ਬਾਈ, ਆਹ ਵੀਡੀਓ ਸੁਣ ਕੇ ਜਾਇਓ ਤੇ ਬਾਅਦ ਦੇ ਵਿੱਚ ਆਪਣੇ ਵਿਚਾਰ ਆ ਜਿਹੜੇ ਉਹ ਜ਼ਰੂਰ ਦੇ ਕੇ ਜਾਇਓ। ਆਜੋ ਆਪਾਂ ਸੁਣਦੇ ਆਂ।
ਅੱਛਾ ਜੀ, ਉਹ ਘਰ ਖੁਸ਼ ਨਸੀਬ ਹੁੰਦਾ ਏ ਜਿੱਥੇ ਹਰ ਰੋਜ਼ ਕੋਈ ਪੰਜ ਸੱਤ ਬੰਦਿਆਂ ਦੇ ਪੈਰਾਂ ਦੇ ਨਾਲ ਮਿੱਟੀ ਲੱਗ ਕੇ ਤੇ ਘਰ ਵਿੱਚ ਆਉਂਦਾ। ਉਹ ਘਰ ਦਾ ਬੂਹਾ ਖੁੱਲ੍ਹਾ ਹੁੰਦਾ, اوتھੇ ਲੋਕੀ ਆਉਂਦੇ ਨੇ, ਕੋਈ ਖਾਂਦੇ ਪੀਂਦੇ ਨੇ। ਤੇ ਜੇ ਤੁਹਾਡਾ ਘਰ ਇੰਜ ਦਾ ਹੈ ਕਿ ਤੁਹਾਡਾ ਬੂਹਾ ਹੀ ਨਹੀਂ ਖੁੱਲ੍ਹਦਾ, ਕਿ ਘਰ ਦੇ ਅੰਦਰ ਕੋਈ ਆ ਕੇ ਚਾਹ ਪਾਣੀ ਨਾ ਪੀ ਜੇ, ਕੋਈ ਬੈਠਕ ਦੇ ਵਿੱਚ ਆ ਕੇ ਬਹਿ ਨਾ ਜਾਵੇ। ਬਾਜ਼ ਦਫਾ ਤੁਸਾਂ ਵੇਖਿਆ ਹੋਣਾ ਹੈ ਕਿ ਲੋਕਾਂ ਦੀਆਂ ਬੜੀਆਂ ਬੜੀਆਂ ਵੱਡੀਆਂ ਕੋਠੀਆਂ ਹੁੰਦੀਆਂ ਨੇ, ਪਰ ਉਹਨਾਂ ਦਾ ਗੇਟ ਨਹੀਂ ਕਦੀ ਖੁੱਲ੍ਹਿਆ। ਉਹ ਬਦਕਿਸਮਤ ਘਰ ਨੇ। ਉਹ ਕੋਠੀਆਂ ਮਹੱਲ ਹੋਣ ਦੇ ਬਾਵਜੂਦ ਵੀ ਉਸ ਝੋਂਪੜੀ ਨਾਲੋਂ ਵੀ ਭੈੜਾ ਏ ਜਿਸ ਝੋਂਪੜੀ 'ਚ ਚਾਰ ਬੰਦੇ ਬਹਿ ਕੇ ਚਾਹ ਪੀਂਦੇ ਨੇ, ਜਿਸ ਝੋਂਪੜੀ 'ਚ ਲੋਕ ਕਿਸੇ ਨੂੰ ਮਿਲਣ ਆਉਂਦੇ ਨੇ। ਉਹ ਮਹੱਲ ਨਾਲੋਂ 1000 ਗੁਣਾ ਬਿਹਤਰ ਝੋਂਪੜੀ ਏ। ਖੁਦਾ ਵਾਸਤੇ ਅਗਰ ਤੁਸੀਂ ਆਪਣੇ ਘਰ ਦੇ ਵਿੱਚ ਰਿਜ਼ਕ ਚਾਹੁੰਦੇ ਹੋ, ਬਰਕਤ ਚਾਹੁੰਦੇ ਹੋ, ਤੇ ਆਪਣੇ ਘਰਾਂ ਦੇ ਬੂਹੇ ਖੁੱਲ੍ਹੇ ਰੱਖੋ, ਆਪਣੇ ਡਰਾਇੰਗ ਰੂਮਾਂ, ਆਪਣੀਆਂ ਬੈਠਕਾਂ ਦੇ ਬੂਹੇ ਖੁੱਲ੍ਹੇ ਰੱਖੋ, ਜਿੱਥੇ ਲੋਕੀ ਆਉਣ ਤੇ ਉਹਨਾਂ ਨੂੰ ਚਾਹ ਪਾਣੀ ਪਿਆਓ। ਰੱਬ ਦੀ ਬਰਕਤ ਹੁੰਦੀ ਏ। ਜੇ ਤੁਸੀਂ ਕਿਸੇ ਰਿਜ਼ਕ ਚਾਹੁੰਦੇ ਹੋ ਤੇ ਰਿਜ਼ਕ ਖਵਾਓ ਲੋਕ। ਤੇ ਜਿਹੜੇ ਬੰਦੇ ਆਪਣੇ ਨੂੰ ਬੜੇ ਸਿਆਣੇ ਬਣ ਕੇ ਬੈਠੇ ਨੇ, ਸਾਲਾਂ ਸਾਲ ਲੰਘ ਗਏ ਨੇ, ਡਰਾਇੰਗ ਰੂਮ ਬੈਠਕਾਂ 'ਚ ਕਿਸੇ ਨੂੰ ਬਹਾਇਆ ਵੀ ਨਹੀਂ, ਤੁਸੀਂ ਵੇਖ ਲੈਣਾ, ਇੱਕ ਨਾ ਇੱਕ ਦਿਨ ਉਹਨਾਂ ਘਰਾਂ 'ਚ ਜ਼ਰੂਰ ਆ ਜਾਏਗਾ ਕਿ ਜਿੱਥੇ ਰਿਜ਼ਕ ਦੀ ਕਮੀ ਹੋਏ।